ਇਹ ਪਿੰਡ ਹੈ ਲੰਗੌਰੀ, ਜ਼ਿਲ੍ਹਾ ਪਟਿਆਲਾ। ਕਿਸਾਨ ਦੇ 13 ਕਿੱਲੇ ਬੌਣੇ ਰੋਗ ਨੇ ਖਰਾਬ ਕੀਤੇ ਹੈ। ਇੱਕ ਇਹ ਗੱਲ ਨੂੰ ਸ਼ੇਅਰ ਵੀ ਕਰਨਾ ਸਭ ਦੇ ਨਾਲ, ਧਿਆਨ ਰੱਖੋ ਕਿ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਨੇ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਪੰਜਾਬ ਸਰਕਾਰ ਬੌਣੇ ਰੋਗ ਵਾਲੇ ਖੇਤਾਂ ਦੀ Special girdawri ਕਰਾਵੇਗੀ ਤੇ ਇਹਨਾਂ ਕਿਸਾਨਾਂ ਨੂੰ ਮੁਆਵਜ਼ਾ ਮਿਲੇਗਾ। ਹੁਣ ਤੁਸੀਂ ਖੇਤ ਵਾਹੁਣ ਦੀ ਜਲਦਬਾਜ਼ੀ ਨਾ ਕਰੋ। ਜੇ ਤਾਂ ਤੁਹਾਡੇ ਖੇਤ 'ਚ ਗੁਰਦੌਰੀ ਹੋ ਗਈ, ਠੀਕ ਹੈ। ਜੇ ਗੁਰਦੌਰੀ ਨਹੀਂ ਹੋਈ ਤਾਂ ਇੱਕ ਚਿੱਠੀ ਤੁਸੀਂ ਜਿਹੜਾ ਹੈਗਾ ਮੁੱਖ ਖੇਤੀਬਾੜੀ ਅਫਸਰ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਦੇ ਨਾਮ ਲਿਖੋ ਤੇ ਉਹਦੇ ਵਿੱਚ ਦੱਸੋ ਕਿ ਮੇਰੇ ਇਸ ਖੇਤ 'ਚ ਇੰਨੀ ਤਰੀਕ ਨੂੰ ਆਹ ਵੈਰਾਈਟੀ ਲਾਈ ਸੀ ਜਿਹੜੀ ਕਿ ਬੌਣੇ ਰੋਗ ਦੇ ਨਾਲ ਖਰਾਬ ਹੋ ਗਈ ਹੈ ਤੇ ਮੇਰੇ ਖੇਤ ਦੀ ਜਿਹੜਾ ਹੈਗਾ ਗੁਰਦੌਰੀ ਕਰਾਉਣ ਦੇ ਮਾਲ ਵਿਭਾਗ ਨੂੰ ਹੁਕਮ ਜਾਰੀ ਕੀਤੇ ਜਾਣ ਤਾਂ ਕਿ ਮੈਨੂੰ ਪੰਜਾਬ ਸਰਕਾਰ ਵੱਲੋਂ ਜੋ ਮੁਆਵਜ਼ਾ ਮਿਲਣਾ ਉਹ ਮਿਲ ਸਕੇ। ਤੇ ਇਹਦੀ ਇੱਕ ਰਸੀਦ ਵੀ ਰੱਖੋ। ਤਾਂ ਇਹ ਨਾ ਸੋਚੋ ਕਿ ਫੋਟੋ ਖਿੱਚ ਕੇ ਰੱਖੀ ਬੈਠੇ ਹੋ, ਤੁਹਾਨੂੰ ਮੁਆਵਜ਼ਾ ਮਿਲ ਜਾਏਗਾ। ਆਏਂ ਨਹੀਂ ਹੋਣਾ। ਗੁਰਦੌਰੀ
ਜੇ ਗੁਰਦੌਰੀ ਹੋਏਗੀ ਤਾਂ ਹੀ ਜੇ ਕੱਲ੍ਹ ਨੂੰ ਪੰਜਾਬ ਸਰਕਾਰ ਕੋਈ ਮੁਆਵਜ਼ਾ ਦਿੰਦੀ ਹੈ, ਤੁਹਾਨੂੰ ਉਹ ਮਿਲੇਗਾ।